ਲੱਗੇ ਤਾਂ ਇਸ ਨੂੰ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. 12ਵੀਂ ਸਦੀ ਦੇ ਪ੍ਰਮੁੱਖ ਸੂਫੀ ਸੰਤ ਬਾਬਾ ਸ਼ੇਖ ਫਰੀਦ ਜੀ ਦਾ ਆਗਮਨ ਪੁਰਬ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ Faridkot ਦੇ ਵਿੱਚ 19 ਸਤੰਬਰ ਤੋਂ 23 ਸਤੰਬਰ ਤੱਕ ਬੜੀ ਸ਼ਰਧਾ ਤੇ ਧੂਮਧਾਮ ਦੇ ਨਾਲ ਮਨਾਇਆ ਜਾਵੇਗਾ। ਹਾਲਾਂਕਿ ਇਹਨਾਂ ਦੇ ਪ੍ਰੋਗਰਾਮਾਂ ਦੀ ਰਸਮੀ ਸ਼ੁਰੂਆਤ 19 ਸਤੰਬਰ ਨੂੰ ਗੁਰਦੁਆਰਾ ਬਾਬਾ ਟਿੱਲਾ ਸਾਹਿਬ ਤੋਂ ਸੁਖਮਨੀ ਸਾਹਿਬ ਦੇ ਪਾਠ ਦੇ ਨਾਲ ਹੋਣੀ ਆ, ਪਰ ਬਾਬਾ ਫਰੀਦ ਜੀ ਦੇ ਮੇਲੇ ਨੂੰ ਸਮਰਪਿਤ ਪ੍ਰੋਗਰਾਮ ਅੱਜ ਤੋਂ ਸ਼ੁਰੂ ਹੋ ਗਏ ਆ ਤੇ ਇਹ ਸ਼ੁਰੂਆਤ ਖੂਨਦਾਨ ਕੈਂਪ ਤੋਂ ਕੀਤੀ ਗਈ ਆ। ਤਿੰਨ ਵੱਖ-ਵੱਖ ਸੰਸਥਾਵਾਂ, ਜਿਨ੍ਹਾਂ ਦੇ ਵਿੱਚ ਮੁਸਲਿਮ ਵੈਲਫੇਅਰ ਸੁਸਾਇਟੀ ਦਾ ਨਾਮ ਜ਼ਿਕਰਯੋਗ ਹੈ, ਉਹਨਾਂ ਨੇ ਰਲ ਕੇ ਖੂਨਦਾਨ ਕੈਂਪ ਸਿਵਲ ਹਸਪਤਾਲ ਦੇ ਵਿੱਚ ਲਾਇਆ ਤੇ ਇਸ ਕੈਂਪ ਦਾ ਉਦਘਾਟਨ ਕਰਨ ਦੇ ਲਈ ਕੁਲਤਾਰ ਸਿੰਘ ਸੰਧਵਾਂ, ਸਪੀਕਰ ਵਿਧਾਨ ਸਭਾ ਤੇ ਐਮਐਲਏ ਕੋਟਕਪੂਰਾ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਨੇ ਖੂਨਦਾਨੀਆਂ ਨੂੰ ਸਨਮਾਨਿਤ ਕੀਤਾ ਤੇ ਬਾਬਾ ਫਰੀਦ ਜੀ ਦੇ ਮੇਲੇ ਤੇ ਖੂਨਦਾਨ ਕੈਂਪ ਲਾਉਣ ਵਾਲਿਆਂ ਨੂੰ ਵਧਾਈ ਦਿੱਤੀ। ਪ੍ਰਬੰਧਕਾਂ ਨੇ ਦੱਸਿਆ ਕਿ ਉਹ ਅਕਸਰ ਇਸ ਤਰ੍ਹਾਂ ਦੇ ਸਮਾਜ ਸੇਵਾ ਦੇ ਕੰਮ ਕਰਦੇ ਰਹਿੰਦੇ ਆ। ਬਾਬਾ ਫਰੀਦ ਜੀ ਦੇ ਮੇਲੇ ਨੂੰ ਸਮਰਪਿਤ ਇਹ ਖੂਨਦਾਨ ਕੈਂਪ ਲਾਉਣਾ ਉਹਨਾਂ ਦੀ ਇੱਕ ਪ੍ਰਾਪਤੀ ਆ, ਕਿਉਂਕਿ ਸਿਵਲ ਹਸਪਤਾਲ Faridkot ਦੇ ਵਿੱਚ ਬਲੱਡ ਬੈਂਕ ਸਥਾਪਿਤ ਹੋ ਗਿਆ ਹੈ, ਇਸ ਲਈ ਉੱਥੇ ਬਲੱਡ ਦੇਣ ਦੇ ਲਈ ਇਹ ਕੈਂਪ ਲਗਾਇਆ ਗਿਆ ਹੈ ਤੇ ਇੱਥੇ 70 ਤੋਂ 80 ਦੇ ਕਰੀਬ ਯੂਨਿਟ ਇਕੱਠੇ ਕਰਨ ਦਾ ਟੀਚਾ ਮਿੱਥਿਆ ਗਿਆ ਹੈ।
ਹਜ਼ਰਤ ਬਾਬਾ ਸ਼ੇਖ ਫਰੀਦ ਜੀ ਦੀ ਇਸ ਵਰਸਾਈ ਹੋਈ ਧਰਤੀ, ਉਹਨਾਂ ਦੀ ਚਰਨ ਛੋਹ ਦੀ ਧਰਤੀ Faridkot ਵਿਖੇ ਹਰ ਸਾਲ ਬਾਬਾ ਫਰੀਦ ਆਗਮਨ ਪੁਰਬ ਮਨਾਇਆ ਜਾਂਦਾ ਹੈ ਔਰ ਉਸ ਆਗਮਨ ਪੁਰਬ ਦੀ ਸ਼ੁਰੂਆਤ ਦੇ ਮੌਕੇ ਤੇ Faridkot ਵਿਖੇ ਸਾਡੇ ਸਾਥੀਆਂ ਵੱਲੋਂ ਇੱਕ ਖੂਨਦਾਨ ਕੈਂਪ ਲਾਇਆ ਗਿਆ। ਸੋ ਇਹ ਬੜੀ ਅੱਛੀ ਸ਼ੁਰੂਆਤ ਹੈ। ਖੂਨਦਾਨ ਮਹਾਦਾਨ ਹੈ, ਖੂਨਦਾਨ ਜੀਵਨਦਾਨ ਹੈ। ਸੋ ਮੈਂ ਕਾਮਨਾ ਕਰਦਾ ਵੀ ਸਾਡੇ ਸਾਰੇ ਸਾਥੀਆਂ ਦੇ ਪ੍ਰਧਾਨ ਜੀ ਹੋਰਾਂ ਤੇ ਗੁਰੂ ਸਾਹਿਬ ਪੂਰੀ ਕਿਰਪਾ ਕਰਨ, ਬਾਬਾ ਫਰੀਦ ਬੜੀ ਮਿਹਰ ਦੀ ਨਿਗਾਹ ਰੱਖਣ ਸਾਡੇ ਸਾਥੀਆਂ ਤੇ, ਸਾਡੇ Faridkot ਤੇ, ਸਾਡੇ ਪੰਜਾਬ ਤੇ, ਸਾਡੇ ਦੇਸ਼ ਤੇ। ਸੋ ਬਹੁਤ ਬਹੁਤ ਵਧਾਈ ਆਪ ਸਭ ਨੂੰ ਆਗਮਨ ਪੁਰਬ ਦੀ।
ਕਾਫੀ ਚਿਰ ਤੋਂ ਆਪਣਾ ਮੁਸਲਿਮ ਵੈਲਫੇਅਰ ਸੁਸਾਇਟੀ ਮਤਲਬ ਮੇਲਾ ਤੇ ਉਂਝੇ ਵੀ ਕਈ ਦਿਨ ਤਿਉਹਾਰ ਦੇ ਵਿੱਚ ਅਸੀਂ ਪ੍ਰੋਗਰਾਮ ਕਰਦੇ ਰਹਿੰਦਾ। ਮੈਂ ਖਾਸ ਕਰਕੇ ਅੱਜ ਇਹ ਜੋ ਮੇਲਾ ਸ਼ੁਰੂ ਹੋ ਰਿਹਾ, ਮੇਲਾ ਦੇ ਵਿੱਚ ਮੈਂ ਸਾਰੇ ਦੇਸ਼ ਵਾਸੀ ਨੂੰ ਲੱਖ ਲੱਖ ਵਧਾਈ ਦਿੰਦਾ। ਅਸੀਂ ਖੂਨਦਾਨ ਕੈਂਪ ਲਗਾ ਕੇ ਤੇ ਇਹਦਾ ਸ਼ੁਰੂਆਤ ਕੀਤਾ। ਇਨਸ਼ਾਅੱਲਾ ਅਸੀਂ ਚਾਹੁੰਦਾ ਕੋਈ ਅੱਛਾ ਕੰਮ ਕਰਦਾ ਰਹੀਏ, ਇਨਸ਼ਾਅੱਲਾ ਅੱਗੇ ਵੀ ਕਰਦਾ ਰਹਾਂਗੇ।
ਮੇਰਾ ਨਾਮ ਗੁਰਜੀਤ ਸਿੰਘ ਢਿੱਲੋਂ। ਅੱਜ ਬਾਬਾ ਫਰੀਦ ਆਗਮਨ ਪੁਰਬ ਦੀ ਸ਼ੁਰੂਆਤ ਤੇ ਅਸੀਂ ਜਿਹੜਾ ਇਹ ਕੈਂਪ ਸਿਵਲ ਹਸਪਤਾਲ Faridkot, ਜਿਹੜੀ ਬਲੱਡ ਬੈਂਕ ਇੱਥੇ ਸ਼ੁਰੂ ਹੋ ਗਈ ਆ, ਉੱਥੇ ਇਹ ਰੱਖਿਆ ਗਿਆ ਹੈ। ਇਹ ਸਰਦਾਰ ਜਸਵਿੰਦਰ ਸਿੰਘ ਢਿੱਲੋਂ ਮੈਮੋਰੀਅਲ ਵੈਲਫੇਅਰ ਸੁਸਾਇਟੀ, ਕਿਸਾਨ ਯੂਨੀਅਨ ਏਕਤਾ ਫਤਿਹ ਅਤੇ ਮੁਸਲਿਮ ਵੈਲਫੇਅਰ ਸੁਸਾਇਟੀ ਰਜਿਸਟਰਡ ਪੰਜਾਬ, ਸਾਡੇ ਤਿੰਨੇ ਸੁਸਾਇਟੀਆਂ ਦੇ ਨਾਲ ਇਹ ਕੈਂਪ ਸਹਿਯੋਗ ਨਾਲ ਲਵਾਇਆ ਗਿਆ ਹੈ। ਇਸ ਵਿੱਚ ਅਸੀਂ 70 ਤੋਂ 80 ਯੂਨਿਟਾਂ ਦਾ ਟਾਰਗੇਟ ਯਾਨੀ ਕਿ ਪੂਰਾ ਕਰਾਂਗੇ ਜੀ।
ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਤੇ ਮੁਸਲਿਮ ਕਮਿਊਨਿਟੀ ਵੱਲੋਂ ਤੇ ਵੈਲਫੇਅਰ ਸੁਸਾਇਟੀ, ਪੰਜਾਬ ਸੋਸ਼ਲ ਸੁਸਾਇਟੀ ਵੱਲੋਂ ਜਿਹੜਾ ਬਲੱਡ ਕੈਂਪ ਲਾਇਆ ਗਿਆ। ਸੋ ਵੈਸੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਚੱਲਦੀਆਂ ਬਲੱਡ ਕੈਂਪਾਂ ਬਾਰੇ ਕਿ ਇੱਥੋਂ ਪੈਸੇ ਮਿਲਦੇ ਆ, ਇੱਥੋਂ ਐਂ ਮਿਲਦਾ, ਇੱਥੋਂ ਜੋ ਮਿਲਦਾ, ਤੇ ਪਰ ਸਾਡੇ ਵੱਲੋਂ ਕਦੇ ਵੀ ਕੋਈ ਇਹੋ ਜਿਹੀ ਗੱਲ ਨਾ ਪਹਿਲਾਂ ਕੀਤੀ ਗਈ ਆ ਤੇ ਨਾ ਹੀ ਗਾਂਹ ਕੀਤੀ ਜਾਊਗੀ। ਇਹ ਇੱਕ ਸੇਵਾ ਦੇ ਤੌਰ ਤੇ ਜਿਹੜਾ ਉਹ ਬਲੱਡ ਪਹਿਲਾਂ ਵੀ ਲਾਇਆ ਜਾਂਦਾ, ਗਾਂਹ ਵੀ ਲਾਇਆ ਜਾਊਗਾ। ਤੇ ਬਾਕੀ ਆਪਾਂ ਜਿਵੇਂ ਕਹਿ ਲਈਏ ਕਿ ਖੂਨਦਾਨ ਆਪਾਂ ਇੱਕ ਭੇਦਭਾਵ ਵਾਲੀ ਗੱਲ ਉਹ ਮਿਟਾਉਂਦੀ ਆ ਖੂਨਦਾਨ ਆ ਜਿਹੜੀ। ਆਪਾਂ ਜਦੋਂ ਹਸਪੀਟਲ ਦੇ ਵਿੱਚ ਦਾਖਲ ਹੋ ਜਾਂਦੇ ਆ ਤੇ ਉੱਥੇ ਤਾਂ ਆਪਾਂ ਨੂੰ ਐਂ ਹੁੰਦਾ ਵੀ ਯਾਰ ਕਿਸੇ ਵੀ ਕਮਿਊਨਿਟੀ ਦਾ ਹੋਵੇ, ਕਿਸੇ ਵੀ ਮਤਲਬ ਧਰਮ ਦਾ ਹੋਵੇ, ਬਸ ਸਾਨੂੰ ਬੰਦਾ ਲਿਆ ਦਿਓ, ਸਾਨੂੰ ਖੂਨ ਚਾਹੀਦਾ। ਤੇ ਜਦੋਂ ਆਪਾਂ ਉੱਥੋਂ ਠੀਕ ਹੋ ਕੇ ਬਾਹਰ ਆ ਜਾਂਦੇ ਆ, ਉਦੋਂ ਕਈ ਲੋਕ ਜਿਹੜੇ ਆ ਉਹ ਧਰਮ ਦੇ ਨਾਂ ਤੇ ਰਾਜਨੀਤੀਆਂ ਜਾਂ ਬਹੁਤ ਕੁਝ ਚੱਲਦਾ ਕਿ ਹਾਂ ਭਾਈ ਆਹ ਜਿਹੜਾ ਸਿਸਟਮ ਆ, ਅਸੀਂ ਆਹ ਬੰਦੇ ਨਾਲ ਨਹੀਂ ਮਿਲਣਾਗਾ, ਇਹ ਫਲਾਣੇ ਧਰਮ ਦਾ, ਇਹ ਫਲਾਣੇ ਧਰਮ ਦਾ। ਪਰ ਬਲੱਡ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸੇ ਵੀ ਧਰਮ ਨੂੰ ਮੰਨਿਆ ਨਹੀਂ ਜਾਂਦਾ। ਬਲੱਡ ਦੇ ਵਿੱਚ ਸਾਰੇ ਇੱਕ ਆ ਕੇ ਬਲੱਡ ਜਿਹਦਾ ਮਰਜ਼ੀ ਮਿਲ ਜੇ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫਾਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫਾਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ, ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ। ਨਮਸਕਾਰ ਜੀ।